ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ, ਸ਼ਾਮਾਂ ਦੀ ਅਪਡੇਟ ਪਾਣੀ ਦੀ, ਤਕਰੀਬਨ 5:30, 6 ਵਜੇ ਦੇ ਟਾਈਮ ਦੇ ਵਿੱਚ ਪਾਣੀ ਪਹਿਲਾਂ ਤੋਂ ਜ਼ਿਆਦਾ ਵੱਧ ਚੁੱਕਿਆ ਹੈ। ਸੜਕ ਸਾਡੀ ਪੂਰੀ ਖੁਰ ਚੁੱਕੀ ਹੈ, ਜਿਹਦਾ ਲਿੰਕ ਮੁੰਡੀ ਚੋਲੀਆਂ ਦਾ ਅੱਗੇ ਦਾ ਟੁੱਟ ਚੁੱਕਿਆ ਹੈ। ਗੱਡੀ ਦਾ ਬਿਲਕੁਲ ਇੱਥੋਂ ਨਿਕਲਣਾ ਬਈ ਮੁਸ਼ਕਲ ਹੈ ਤੇ ਮੋਟਰਸਾਈਕਲ ਵਗੈਰਾ ਦੇਖੋ ਜੀ ਵਿੱਚ ਬੰਦ ਹੋ ਰਹੇ ਨੇ। ਲੋਕ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ। ਤੇ ਇਹ ਦੇਖੋ ਜੀ, ਆਪੋ ਆਪਣਾ ਸਮਾਨ ਟਰੈਕਟਰਾਂ ਤੇ ਲੈ ਕੇ ਕੋਈ ਬਾਹਰ ਨੂੰ ਕੱਢ ਰਿਹਾ, ਕੋਈ ਪਿੰਡ ਜਾ ਰਿਹਾ, ਜਿੱਦਾਂ ਵੀ ਆਪੋ ਆਪਣੇ ਬਚਾਅ ਦੇ ਲਈ ਕਰ ਰਿਹਾ। ਜੇਕਰ ਦੇਖਿਆ ਜਾਵੇ ਲਿੰਕ, ਰਾਹ ਦਾ ਲਿੰਕ ਬਿਲਕੁਲ ਜਿਹੜਾ ਰਸਤਾ ਹੈ ਸਾਡਾ, ਆਹ ਦੇਖੋ ਖੁਰ ਚੁੱਕਿਆ। ਸਵੇਰ ਦੇ ਨਾਲੋਂ ਸ਼ਾਮ ਦਾ ਦੇਖਿਆ, ਹਜੇ ਸਵੇਰ ਦੇ ਕੇ ਸ਼ਾਮ ਹੋਈ ਹੈ। ਤੇ ਅਗਲੀ ਗੱਲ, ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਇੱਥੇ ਹਜੇ ਤੱਕ ਨਹੀਂ ਕੋਈ ਪਹੁੰਚਿਆ, ਨਾ ਹੀ ਕੋਈ ਪ੍ਰਸ਼ਾਸਨ ਵੱਲੋਂ ਸਾਡੇ ਕਿਸੇ ਨੇ ਮਦਦ ਕੀਤੀ, ਨਾ ਹੀ ਕੋਈ ਪਤਾ ਲੱਗ ਰਿਹਾ ਵੀ ਇੱਥੇ ਕੀ ਹੋ ਰਿਹਾ ਹੈ। ਲਗਾਤਾਰ ਪਾਣੀ ਦੀਆਂ ਤਸਵੀਰਾਂ ਦੇਖੋ ਤੁਸੀਂ, ਵੱਧ ਰਿਹਾ ਹੈ ਪਾਣੀ। ਇਹ ਜਿੰਨੇ ਇੱਧਰ ਦੇ ਨਗਰ ਨੇ ਸਾਰੇ ਮੁਸੀਬਤ ਦੇ ਵਿੱਚ ਨੇ। ਆਹ ਦੇਖਿਆ ਜਾਵੇ ਵੀਰ ਜੀ, ਕਿੰਨੀ ਮੁਸ਼ਕਲ ਦੇ ਨਾਲ ਬਾਈਕ, ਗੱਡੀ ਦਾ ਹੁਣ ਤੁਸੀਂ ਹਾਲਾਤ ਦੇਖਿਓ ਵੀ ਗੱਡੀ ਕਿੰਨੀ ਮੁਸ਼ਕਲ ਦੇ ਨਾਲ ਇੱਥੋਂ ਨਿਕਲਣੀ ਆ। ਸੋ ਵੀਰੋ, ਲਗਾਤਾਰ ਤੁਹਾਨੂੰ ਇੱਥੋਂ ਦੀ ਅਪਡੇਟ ਦੇ ਰਹੇ ਆ ਮੁੰਡੀ ਚੋਲੀਆਂ ਦੇ ਰਸਤੇ ਦੀ, ਜੋ ਕਿ ਆਹ ਦੇਖਿਆ ਜਾਵੇ, ਦੇਖੋ ਵੀਰ ਜੀ, ਬੜੀ ਮੁਸ਼ਕਲ ਦੇ ਨਾਲ ਗੱਡੀ ਮਾਰੂਤੀ ਜਾ ਰਹੀ ਹੈ। ਦੇਖ ਲਓ ਪਾਣੀ ਕਿੱਥੋਂ ਤੱਕ ਵਧਿਆ ਹੋਇਆ ਹੈ। ਲੋਕ ਪਰੇਸ਼ਾਨ ਹੋ ਕੇ ਇੱਥੋਂ ਜਾ ਰਹੇ ਆ। ਦੇਖਿਆ ਜਾਵੇ ਜੇ ਇੱਕ ਸਾਈਡ ਤੋਂ ਮੋਟਰਸਾਈਕਲ, ਦੂਸਰੀ ਗੱਡੀ ਆਉਂਦੀ ਤਾਂ ਪਰੇਸ਼ਾਨੀ ਵੀ ਇੰਨੀ ਆਉਂਦੀ ਹੈ ਕਿ ਬੰਦਾ ਰੁੜ ਵੀ ਸਕਦਾ ਹੈ। ਪਾਣੀ ਥੱਲੜੀ ਸਾਈਡ ਤੇ 8 ਤੋਂ 10 ਫੁੱਟ ਏ। ਸੋ ਲਗਾਤਾਰ ਇੱਥੋਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਪਿੰਡ ਦੇ ਲੋਕ ਬਾਹਰ ਜਾ ਰਹੇ ਨੇ ਆਪਣਾ ਪਿੰਡ ਛੱਡ ਕੇ। ਉਧਰੋਂ ਲੋਕ ਆਪਣੇ ਸਮਾਨ ਨੂੰ ਢੱਕਣ ਲਈ ਕੋਈ ਤਰਪਾਲ ਐਰਾ ਵਗੈਰਾ ਲਿਆ ਕੇ ਆਪਣੇ ਪਿੰਡ ਆ ਰਹੇ ਆ ਵੀ ਜੇ ਕੋਈ ਸਮਾਨ ਕੋਠੇ ਦੇ ਉੱਪਰ ਰੱਖਿਆ ਤੇ ਉਹਨੂੰ ਢੱਕਿਆ ਜਾਵੇ ਕਿ ਖਰਾਬ ਨਾ ਹੋਵੇ। ਇਹ ਵੇਖਿਆ ਜਾਵੇ ਨਵੀਂ ਅਪਡੇਟ ਸ਼ਾਮਾਂ ਦੀ, ਲੋਕ ਹੱਦ ਤੋਂ ਪਰੇਸ਼ਾਨ। ਦੇਖੋ ਜੀ, ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਸੜਕ ਤਕਰੀਬਨ ਹੀ ਟੁੱਟ ਚੁੱਕੀ ਹੈ। ਸੋ ਵੀਰੋ, ਪਾਣੀ ਅੱਗੇ ਨਾਲੋਂ ਕਾਫੀ ਜ਼ਿਆਦਾ ਵੱਧ ਚੁੱਕਾ ਹੈ ਤੇ ਵਧਣ ਦੇ ਚਾਂਸ ਆ, ਕਿਉਂਕਿ ਪਿੱਛੋਂ ਦੀ ਅਪਡੇਟ ਦਾ ਨਹੀਂ ਪਤਾ ਜੋ ਵੀ ਹੋ ਰਿਹਾ ਹੈ। ਸੋ ਵੀਰੋ, ਤੁਹਾਨੂੰ ਸਵੇਰ ਵੀ ਦਿਖਾਇਆ ਸੀ, ਸ਼ਾਮ ਵੇਲੇ ਵੀ ਦਿਖਾਇਆ ਗਿਆ ਇੱਥੋਂ ਦੀ ਅਪਡੇਟ। ਬਾਕੀ ਲੋਕ ਅਗਲੀ ਸਾਈਡ ਖੜੇ ਆ, ਦੇਖਣੇ ਆ ਜੇ ਉਹਨਾਂ ਨਾਲ ਬਾਅਦ ਚ ਗੱਲ ਕਰਕੇ ਵੀ ਉਹ ਕੀ ਕਹਿਣਾ ਚਾਹੁੰਦੇ ਆ। ਪਰ ਹਾਂ, ਜਿਹੜੀ ਸੜਕ ਦੇ ਹਾਲਾਤ ਆ, ਇਹ ਵੀਰ ਜੀ ਰਾਤ ਨੂੰ ਲਿੰਕ ਮੁੰਡੀ ਚੋਲੀਆਂ ਦਾ ਨਲ ਜਾਣ ਤੋਂ ਟੁੱਟ ਜਾਣਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ, ਸ਼ਾਮਾਂ ਦੀ ਅਪਡੇਟ ਪਾਣੀ ਦੀ, ਤਕਰੀਬਨ 5:30, 6 ਵਜੇ ਦੇ ਟਾਈਮ ਦੇ ਵਿੱਚ ਪਾਣੀ ਪਹਿਲਾਂ ਤੋਂ ਜ਼ਿਆਦਾ ਵੱਧ ਚੁੱਕਿਆ ਹੈ। ਸੜਕ ਸਾਡੀ ਪੂਰੀ ਖੁਰ ਚੁੱਕੀ ਹੈ, ਜਿਹਦਾ ਲਿੰਕ ਮੁੰਡੀ ਚੋਲੀਆਂ ਦਾ ਅੱਗੇ ਦਾ ਟੁੱਟ ਚੁੱਕਿਆ ਹੈ। ਗੱਡੀ ਦਾ ਬਿਲਕੁਲ ਇੱਥੋਂ ਨਿਕਲਣਾ ਬਈ ਮੁਸ਼ਕਲ ਹੈ ਤੇ ਮੋਟਰਸਾਈਕਲ ਵਗੈਰਾ ਦੇਖੋ ਜੀ ਵਿੱਚ ਬੰਦ ਹੋ ਰਹੇ ਨੇ। ਲੋਕ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ। ਤੇ ਇਹ ਦੇਖੋ ਜੀ, ਆਪੋ ਆਪਣਾ ਸਮਾਨ ਟਰੈਕਟਰਾਂ ਤੇ ਲੈ ਕੇ ਕੋਈ ਬਾਹਰ ਨੂੰ ਕੱਢ ਰਿਹਾ, ਕੋਈ ਪਿੰਡ ਜਾ ਰਿਹਾ, ਜਿੱਦਾਂ ਵੀ ਆਪੋ ਆਪਣੇ ਬਚਾਅ ਦੇ ਲਈ ਕਰ ਰਿਹਾ। ਜੇਕਰ ਦੇਖਿਆ ਜਾਵੇ ਲਿੰਕ ਰਾਹ ਦਾ ਲਿੰਕ ਬਿਲਕੁਲ ਜਿਹੜਾ ਰਸਤਾ ਹੈ ਸਾਡਾ, ਆਹ ਦੇਖੋ ਖੁਰ ਚੁੱਕਿਆ। ਸਵੇਰ ਦੇ ਨਾਲੋਂ ਸ਼ਾਮ ਦਾ ਦੇਖਿਆ, ਹਜੇ ਸਵੇਰ ਦੇ ਕੇ ਸ਼ਾਮ ਹੋਈ ਏ। ਤੇ ਅਗਲੀ ਗੱਲ, ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਇੱਥੇ ਹਜੇ ਤੱਕ ਨਹੀਂ ਕੋਈ ਪਹੁੰਚਿਆ, ਨਾ ਹੀ ਕੋਈ ਪ੍ਰਸ਼ਾਸਨ ਵੱਲੋਂ ਸਾਡੇ ਕਿਸੇ ਨੇ ਮਦਦ ਕੀਤੀ, ਨਾ ਹੀ ਕੋਈ ਪਤਾ ਲੱਗ ਰਿਹਾ ਵੀ ਇੱਥੇ ਕੀ ਹੋ ਰਿਹਾ ਹੈ। ਲਗਾਤਾਰ ਪਾਣੀ ਦੀਆਂ ਤਸਵੀਰਾਂ ਦੇਖੋ ਤੁਸੀਂ, ਵਧ ਰਿਹਾ ਹੈ ਪਾਣੀ। ਇਹ ਜਿੰਨੇ ਇੱਧਰ ਦੇ ਨਗਰ ਨੇ ਸਾਰੇ ਮੁਸੀਬਤ ਦੇ ਵਿੱਚ ਨੇ। ਆਹ ਦੇਖਿਆ ਜਾਵੇ ਵੀਰ ਜੀ, ਕਿੰਨੀ ਮੁਸ਼ਕਲ ਦੇ ਨਾਲ ਬਾਈਕ, ਗੱਡੀ ਦਾ ਹੁਣ ਤੁਸੀਂ ਹਾਲਾਤ ਦੇਖਿਓ ਵੀ ਗੱਡੀ ਕਿੰਨੀ ਮੁਸ਼ਕਲ ਦੇ ਨਾਲ ਇੱਥੋਂ ਨਿਕਲਣੀ ਆ। ਸੋ ਵੀਰੋ, ਲਗਾਤਾਰ ਤੁਹਾਨੂੰ ਇੱਥੋਂ ਦੀ ਅਪਡੇਟ ਦੇ ਰਹੇ ਆ ਮੁੰਡੀ ਚੋਹਲੀਆਂ ਦੇ ਰਸਤੇ ਦੀ, ਜੋ ਕਿ ਆਹ ਦੇਖਿਆ ਜਾਵੇ, ਦੇਖੋ ਵੀਰ ਜੀ, ਬੜੀ ਮੁਸ਼ਕਲ ਦੇ ਨਾਲ ਗੱਡੀ ਮਾਰੂਤੀ ਜਾ ਰਹੀ ਹੈ। ਦੇਖ ਲਓ ਪਾਣੀ ਕਿੱਥੋਂ ਤੱਕ ਵਧਿਆ ਹੋਇਆ ਹੈ। ਲੋਕ ਪਰੇਸ਼ਾਨ ਹੋ ਕੇ ਇੱਥੋਂ ਜਾ ਰਹੇ ਆ। ਦੇਖਿਆ ਜਾਵੇ ਜੇ ਇੱਕ ਸਾਈਡ ਤੋਂ ਮੋਟਰਸਾਈਕਲ, ਦੂਸਰੀ ਗੱਡੀ ਆਉਂਦੀ ਤਾਂ ਪਰੇਸ਼ਾਨੀ ਵੀ ਇੰਨੀ ਆਉਂਦੀ ਹੈ ਕਿ ਬੰਦਾ ਰੁੜ੍ਹ ਵੀ ਸਕਦਾ ਹੈ। ਪਾਣੀ ਥੱਲੜੀ ਸਾਈਡ ਤੇ 8 ਤੋਂ 10 ਫੁੱਟ ਏ। ਸੋ ਲਗਾਤਾਰ ਇੱਥੋਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਪਿੰਡ ਦੇ ਲੋਕ ਬਾਹਰ ਜਾ ਰਹੇ ਨੇ ਆਪਣਾ ਪਿੰਡ ਛੱਡ ਕੇ। ਉੱਧਰੋਂ ਲੋਕ ਆਪਣੇ ਸਮਾਨ ਨੂੰ ਢੱਕਣ ਲਈ ਕੋਈ ਤਰਪਾਲ ਐਰਾ ਵਗੈਰਾ ਲਿਆ ਕੇ ਆਪਣੇ ਪਿੰਡ ਆ ਰਹੇ ਆ ਵੀ ਜੇ ਕੋਈ ਸਮਾਨ ਕੋਠੇ ਦੇ ਉੱਪਰ ਰੱਖਿਆ ਤੇ ਉਹਨੂੰ ਢੱਕਿਆ ਜਾਵੇ ਕਿ ਖਰਾਬ ਨਾ ਹੋਵੇ। ਇਹ ਵੇਖਿਆ ਜਾਵੇ ਨਵੀਂ ਅਪਡੇਟ ਸ਼ਾਮਾਂ ਦੀ, ਲੋਕ ਹੱਦ ਤੋਂ ਪਰੇਸ਼ਾਨ। ਦੇਖੋ ਜੀ, ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਸੜਕ ਤਕਰੀਬਨ ਹੀ ਟੁੱਟ ਚੁੱਕੀ ਹੈ। ਸੋ ਵੀਰੋ, ਪਾਣੀ ਅੱਗੇ ਨਾਲੋਂ ਕਾਫੀ ਜ਼ਿਆਦਾ ਵੱਧ ਚੁੱਕਾ ਹੈ ਤੇ ਵਧਣ ਦੇ ਚਾਂਸ ਆ, ਕਿਉਂਕਿ ਪਿੱਛੋਂ ਦੀ ਅਪਡੇਟ ਦਾ ਨਹੀਂ ਪਤਾ ਜੋ ਵੀ ਹੋ ਰਿਹਾ ਹੈ। ਸੋ ਵੀਰੋ, ਤੁਹਾਨੂੰ ਸਵੇਰ ਵੀ ਦਿਖਾਇਆ ਸੀ, ਸ਼ਾਮ ਵੇਲੇ ਵੀ ਦਿਖਾਇਆ ਗਿਆ ਇੱਥੋਂ ਦੀ ਅਪਡੇਟ। ਬਾਕੀ ਲੋਕ ਅਗਲੀ ਸਾਈਡ ਖੜ੍ਹੇ ਆ, ਦੇਖਣੇ ਆ ਜੇ ਉਹਨਾਂ ਨਾਲ ਬਾਅਦ ਚ ਗੱਲ ਕਰਕੇ ਵੀ ਉਹ ਕੀ ਕਹਿਣਾ ਚਾਹੁੰਦੇ ਆ। ਪਰ ਹਾਂ, ਜਿਹੜੀ ਸੜਕ ਦੇ ਹਾਲਾਤ ਆ, ਇਹ ਵੀਰ ਜੀ ਰਾਤ ਨੂੰ ਲਿੰਕ ਮੁੰਡੀ ਚੋਹਲੀਆਂ ਦਾ ਨਲ ਜਾਣ ਤੋਂ ਟੁੱਟ ਜਾਣਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ।